ਕੀ ਕਹੋਗੇ ਦਰਸ਼ਕਾਂ ਨੂੰ? ਮਾਤਾ ਜੀ, ਕੀ ਕਹੋਗੇ, ਅੱਜ ਸਿੱਧੂ ਦੀ ਖੁਸ਼ੀ ਮਨਾਉਣ ਆਏ ਹੋ ਇੱਥੇ?
ਲੱਖਾਂ ਕਰੋੜਾਂ ਅਰਦਾਸਾਂ ਦੇ ਸਦਕਾ ਅੱਜ ਕਹਿੰਦੇ ਹੁੰਦੇ ਆ, ਭੁੱਬਲ ਤੇ ਪਾਣੀ ਪਿਆ। ਥੋੜਾ ਜਿਹਾ ਮਨ ਨੂੰ ਹੋਇਆ, ਉਹ ਤਾਂ ਘਾਟਾ ਤਾਂ ਉਹਦਾ ਸ਼ੁਭ ਦਾ ਘਾਟਾ ਤਾਂ ਸਾਰੀ ਜ਼ਿੰਦਗੀ ਨਹੀਂ ਪੂਰਾ ਹੋ ਸਕਦਾ, ਤੇ ਪਰ ਇਹ ਇੱਕ ਸਾਡੇ ਜਿਉਣ ਦਾ ਮਕਸਦ।
ਠੀਕ ਹੈ ਜੀ।
ਹੈ ਨਾ, ਉਹ ਚਲੋ ਪ੍ਰਮਾਤਮਾ ਨੇ ਫੇਰ ਹੀ ਸਾਨੂੰ ਛੋਟੇ ਰੂਪ 'ਚ ਵਾਪਸ ਕਰਤੀ, ਠੀਕ ਹੈ। ਪਰ ਇਹ ਜਿਹੜੀ ਅੱਜ ਖੁਸ਼ੀ ਹੈ, ਇਹ ਵੀ ਬਹੁਤ ਖੁਸ਼ੀ ਹੈ। ਜਿਹੜਾ ਗਮ ਹੈ ਦੇਖੋ, ਉਹ ਤਾਂ ਅਸੀਂ ਭੁਲਾ ਨਹੀਂ ਸਕਦੇ, ਠੀਕ ਹੈ। ਪਰ ਜਿਹੜੀ ਅੱਜ ਸਾਨੂੰ ਪ੍ਰਮਾਤਮਾ ਨੇ ਦੁਬਾਰਾ ਖੁਸ਼ੀ ਦਿੱਤੀ ਹੈ, ਇਹ ਤੋਂ ਅਸੀਂ ਬਹੁਤ ਖੁਸ਼ ਹਾਂ।
ਪਹਿਲੀ ਲੋਹੜੀ ਹੈ ਅੱਜ ਛੋਟੇ ਸ਼ੁਭ ਦੀ।
ਪਹਿਲੀ ਲੋਹੜੀ ਹੈ ਪਹਿਲੀ। ਪਿਛਲੇ ਸਾਲ ਵੀ ਮੈਂ ਲੋਹੜੀ ਪਾ ਕੇ ਗਈ ਸੀ, ਇਹੀ ਪਰਮਾਤਮਾ ਥੱਲੇ ਅਰਦਾਸ ਕਰਕੇ ਗਈ ਸੀ ਵੀ ਮੇਰਾ ਵਾਹਿਗੁਰੂ ਮੇਰੇ ਸ਼ੁਭ ਨੂੰ ਵਾਪਸ ਕਰ ਦਿਓ। ਮੇਰੀ ਵਾਹਿਗੁਰੂ ਨੇ ਸੁਣ ਲਈ, ਮੇਰਾ ਸ਼ੁਭ ਵਾਪਸ ਆ ਗਿਆ। ਬਹੁਤ ਖੁਸ਼ ਹਾਂ। ਖੁਸ਼ੀਆਂ ਦੇ ਵੀ ਲਫ਼ਜ਼ ਬਹੁਤ, ਮਤਲਬ ਜਿੰਨੇ ਵੀ ਅਸੀਂ ਕਹੀਏ ਓਨੇ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ।
ਪਹਿਲੀ ਵਾਰ ਕਈ ਲੋਕਾਂ ਨੇ ਅੱਜ ਸ਼ੁਭ ਨੂੰ ਦੇਖਿਆ, ਛੋਟੇ ਸ਼ੁਭ ਨੂੰ, ਤੇ ਬੜੀ ਖੁਸ਼ੀ ਲੱਗ ਰਹੀ ਹੈ।
ਹਾਂ, ਬਹੁਤ ਖੁਸ਼ੀ ਰਾਜੇ। ਅਸੀਂ ਤਾਂ ਹੁਣ ਪਹਿਲਾਂ ਤਾਂ ਸੁੱਖਾ ਸੁੱਖ ਕੇ ਲੈਤਾ, ਹੁਣ ਅਸੀਂ ਇਹਨੂੰ ਦਿਨੋਂ ਦਿਨ ਆਏਂ ਦੇਖਦੇ ਵੀ ਛੇਤੀ ਛੇਤੀ ਵੱਡਾ ਹੋਵੇ, ਅਸੀਂ ਉਹਦੇ ਜਿੱਡਾ ਹੀ ਕਰ ਲਈਏ, ਹੈ ਨਾ। ਪਰਮਾਤਮਾ ਕਰੂਗਾ, ਹੈ ਨਾ।
ਗੱਲ ਕਰਦੇ ਹਾਂ।
ਤੇ ਰਾਜੇ ਬਸ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਦੇ ਹਾਂ ਅਸੀਂ। ਪਰ ਅੱਜ ਤੱਕ ਮੈਂ ਕੁਛ ਨਹੀਂ ਬੋਲੀ, ਅੱਜ ਮੈਂ ਖੁਸ਼ੀ 'ਚ ਬੋਲ ਰਹੀ ਹਾਂ ਵੀ ਮੇਰੀ ਵਾਹਿਗੁਰੂ ਨੇ ਸੁਣ ਲਈ, ਇਹਦੀ ਲੰਬੀ ਉਮਰ ਕਰੇ। ਪਰ ਉਹ ਜਿਹੜਾ ਸਾਨੂੰ ਗਮ ਹੈ ਨਾ, ਉਹ ਤਾਂ ਸਾਨੂੰ ਗਮ ਹੈਗੀ ਹੈਗਾ।
ਕਿਤੇ ਨਾ ਕਿਤੇ ਉਸ ਗਮ ਨੂੰ
ਉਹ ਗਮ ਤਾਂ ਸਾਨੂੰ ਜ਼ਿੰਦਗੀ ਭਰ ਹੀ ਨਹੀਂ ਆਉਂਦਾ ਸਾਡੇ ਸਾਹਾਂ 'ਚ ਵੀ। ਮੈਨੂੰ ਐਂ ਲੱਗਦਾ ਵੀ ਸਾਡੇ ਮਰਿਆਂ ਦੇ ਵੀ ਨਹੀਂ ਮੱਚਣਾ ਉਹ, ਹੈ ਨਾ, ਠੀਕ ਹੈ। ਪਰ ਜਿਹੜੀ ਅੱਜ ਖੁਸ਼ੀ ਸਾਨੂੰ ਪਰਮਾਤਮਾ ਨੇ ਵਾਪਸ ਦਿੱਤੀ ਹੈ, ਅਸੀਂ ਵਾਹਿਗੁਰੂ ਦਾ ਇਹ ਵੀ ਸ਼ੁਕਰਾਨਾ ਕਰਦੇ ਹਾਂ।
ਸਿੱਧੂ ਦੇ ਪ੍ਰਸ਼ੰਸਕਾਂ ਨੂੰ ਕੀ ਕਹੋਗੇ, ਅੱਜ ਪੂਰੇ ਦੇਸ਼ 'ਚ ਲੋਹੜੀ ਮਨਾਈ ਜਾ ਰਹੀ ਹੈ?
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿੱਥੇ ਜਿੱਥੇ ਵੀ ਲੋਹੜੀ ਮਨਾ ਰਹੇ ਨੇ। ਪਹਿਲਾਂ ਸਾਰੇ ਲੋਕਾਂ ਦੀਆਂ ਦੁਆਵਾਂ ਨਾਲ ਹੀ ਸ਼ੁਭ ਵਾਪਸ ਆਇਆ ਹੈਗਾ। ਜੇ ਅਸੀਂ ਕਹੀਏ ਵੀ ਇੱਕ ਦੇ ਵਾਪਸ ਆਇਆ, ਇੱਕ ਦੇ ਬੋਲਣ ਨਾਲ ਵਾਪਸ ਆਇਆ, ਇੱਕ ਦੇ ਨਾਲ ਨਹੀਂ। ਦੇਸਾਂ ਵਿਦੇਸ਼ਾਂ 'ਚ ਬੈਠਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਵੀ ਮਤਲਬ ਰੋਜ਼ਾਨਾ ਹੀ ਅਰਦਾਸਾਂ ਕਰਦੇ ਸੀਗੇ ਸਾਰੇ, ਸਭ ਦੀਆਂ ਅਰਦਾਸਾਂ ਪੂਰੀਆਂ ਹੋ ਗਈਆਂ ਨੇ।
ਨਵਾਂ ਗੀਤ ਵੀ ਆ ਰਿਹਾ ਜੀ ਸਿੱਧੂ ਦਾ।
ਨਵਾਂ ਗੀਤ ਆ ਰਿਹਾ, ਸਾਨੂੰ ਖੁਸ਼ੀ ਹੈ, ਉਹਦੀ ਬਹੁਤ ਖੁਸ਼ੀ ਹੈ। ਤੇ ਪ੍ਰਮਾਤਮਾ ਇਹਨੂੰ ਲੰਬੀ ਉਮਰ ਕਰੇ। ਮੈਂ ਤਾਂ ਇਹ ਕਹਿੰਦੀ ਹਾਂ ਵੀ ਮੇਰੀ ਉਮਰ ਸ਼ੁਭ ਨੂੰ ਲਾ ਦੇ, ਬਸ ਇਹਨੂੰ ਵੱਡਾ ਹੋਇਆ ਵੇਖੀਏ ਅਸੀਂ। ਜਿਹੜੇ ਸੁਪਨੇ ਉਹ ਤੇ ਪੂਰੇ ਕਰਨੇ ਸੀ, ਇਸੇ ਤੇ ਪੂਰੇ ਕਰੀਏ। ਇਹਦੇ ਮਾਂ ਹਾਂ, ਇਹਨੂੰ ਵੀ ਖੜਾਇਆ, ਉਹ ਵੀ ਗੋਦੀ 'ਚ ਸਾਡੇ 'ਚ ਬਹੁਤ।
ਤੁਸੀਂ ਛੋਟੇ ਸਿੱਧੂ ਨੂੰ ਵੀ ਗੋਦੀ 'ਚ ਖੜਾਇਆ ਤੇ ਇਹ ਤੋਂ ਪਹਿਲਾਂ ਵੱਡਾ ਸਿੱਧੂ ਸੀਗਾ, ਉਹ ਵੀ ਗੋਦੀ 'ਚ ਖੜਾਇਆ, ਕਿਵੇਂ ਲੱਗਦਾ ਕੀ?
ਉਹ ਤਾਂ ਤੁਹਾਨੂੰ ਮੈਂ ਦੱਸੀ ਜਾਂਦੀ ਹਾਂ ਪਹਿਲਾਂ ਵੀ ਉਹ ਪਲ ਤਾਂ ਜਿਹੜੇ ਸਾਡੇ ਦੁੱਖ ਵਾਲੇ ਨੇ, ਉਹ ਤਾਂ ਦੁੱਖ ਨਾਲ ਹੀ ਨੇ ਸਾਡੇ। ਉਹਨੂੰ ਵੀ ਅਸੀਂ ਬਹੁਤ ਉਂਗਲਾਂ ਨਾਲ ਮਿਣ ਮਿਣੀ ਵੱਡਾ ਕੀਤਾ ਸੀਗਾ, ਪਰ ਹੁਣ ਇਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਵੱਡਾ ਕਰਨਾ, ਪਰਮਾਤਮਾ ਨੇ ਵੱਡਾ ਕਰਨਾ। ਪਰ ਜਿਹੜੀ ਖੁਸ਼ੀ ਸਾਨੂੰ ਅੱਡ ਹੈ, ਅੱਜ ਸਾਡੀ ਵਾਪਸ ਕਰਤੀ ਖੁਸ਼ੀ।
ਸਿੱਧੂ ਨੇ ਹਮੇਸ਼ਾ ਹੀ ਜਿਉਂਦੇ ਵੀ ਕਿਹਾ ਵੀ ਸਿੱਧੂ।
ਹਾਂ।
ਗੁੱਸਾ ਜੀ।
ਸਰਪੰਚ ਜੀ, ਅੱਜ ਸ਼ੁਭ ਦੀ ਛੋਟੇ ਦੀ ਪਹਿਲੀ ਲੋਹੜੀ ਹੈ, ਕਿਵੇਂ ਲੱਗ ਰਿਹਾ ਹੈ, ਪਹੁੰਚੇ ਹੋ ਤੁਸੀਂ?
ਬਹੁਤ ਹੀ ਵਧੀਆ ਲੱਗ ਰਿਹਾ ਜੀ। ਜੇ ਪਿਛਲੀ ਗੱਲ ਨੂੰ ਯਾਦ ਲੱਗਦਾ ਤਾਂ ਅਫਸੋਸ ਵੀ ਹੁੰਦਾ ਹੈ। ਅੱਜ ਦੀ ਚੀਜ਼ ਨੂੰ ਅਸੀਂ ਦੇਖ ਕੇ ਤਾਂ ਅਸੀਂ ਖੁਸ਼ ਵੀ ਹਾਂ। ਬਹੁਤ ਚੜ੍ਹਦੀ ਕਲਾ ਜੀ, ਸਾਰਾ ਅਸੀਂ ਖੁਸ਼ ਹਾਂ, ਨਗਰ ਦੇ ਸਾਰੇ ਬੈਠੇ ਮਨਾ ਰਹੇ ਹਾਂ, ਸਾਰੇ ਰਲ ਮਿਲ ਕੇ ਲੋਹੜੀ।
ਇੱਕ ਪਾਸੇ ਗਮਾਂ ਦਾ ਮਾਹੌਲ ਸੀ ਤੇ ਅੱਜ ਖੁਸ਼ੀਆਂ ਜਿਹੜੀਆਂ ਪਰਤੀਆਂ ਨੇ ਤੇ ਪਹਿਲੀ ਵਾਰ ਜਸ਼ਨ ਦਾ ਮਾਹੌਲ ਦੇਖਣ ਨੂੰ ਮਿਲਿਆ।
ਖੁਸ਼ ਹਾਂਜੀ, ਜਸ਼ਨ ਦਾ ਮਾਹੌਲ ਜੀ।
ਹਾਂਜੀ, ਕਿਵੇਂ ਲੱਗਾ?
ਪਹਿਲਾਂ ਉਹ ਸਿੱਧੂ ਵੇਲੇ ਵੀ ਪਹਿਲਾਂ ਅਸੀਂ ਬਹੁਤ ਖੁਸ਼ੀਆਂ ਮਨਾਈਆਂ ਨੇ ਤੇ ਉਦੋਂ ਪਤਾ ਤੁਹਾਨੂੰ ਪਤਾ ਹੀ ਹੈ ਵੀ ਇਦੋਂ ਪਹਿਲਾਂ ਅੱਜ ਤਾਈਂ ਉਦਾਸ ਸੀ, ਅੱਜ ਅਸੀਂ ਪੂਰਾ ਖੁਸ਼ੀ ਦਾ ਮਾਹੌਲ ਆ ਗਿਆ ਜੀ।
ਹੂੰ ਹੂੰ ਹੂੰ
ਜਿੱਦੇ ਛੋਟੇ ਸਿੱਧੂ ਨੇ ਜਨਮ ਲਿਆ ਉਹਦੇ ਵੀ ਅਸੀਂ ਖੁਸ਼ੀਆਂ ਮਨਾਈਆਂ, ਉਦੋਂ ਵੀ ਸਾਰੇ ਇੱਥੇ ਸੀਗੇ ਤੇ ਉਹਦੇ ਆਤਿਸ਼ਬਾਜ਼ੀਆਂ ਵਗੈਰਾ ਜੋ ਪਟਾਕੇ ਉਹਦੇ ਵੀ ਆਪਾਂ ਚਲਾਏ ਸਾਰਿਆਂ ਨੇ ਤੇ ਉਹ ਉਹੀ ਅੱਜ ਜਸ਼ਨ ਅੱਜ ਬਣਿਆ ਪਿਆ।
ਹੂੰ ਹੂੰ। ਠੀਕ ਹੈ।